ਸਾਰਿਆਂ ਨੂੰ ਜੈ ਮਸੀਹ ਕੀ। ਸੋ ਆਈਏ ਥੋੜਾ ਸਮਾਂ ਪ੍ਰਭੂ ਦੇ ਪਵਿੱਤਰ ਵਚਨ ਦੇ ਵੱਲ ਨੂੰ ਚੱਲਦੇ ਹਾਂ। ਜਿਸ ਤਰ੍ਹਾਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਕ੍ਰਿਸਮਸ ਦਾ ਮਹੀਨਾ ਚੱਲ ਰਿਹਾ ਵਾ ਔਰ ਅਸੀਂ ਬੜੀ ਧੂਮ-ਧਾਮ ਦੇ ਨਾਲ ਕ੍ਰਿਸਮਸ ਮਨਾ ਰਹੇ ਹਾਂ। ਜਗ੍ਹਾ ਬਜਗ੍ਹਾ ਤੇ ਕ੍ਰਿਸਮਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਜਦੋਂ ਵੀ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਨ ਦੀ ਗੱਲ ਹੁੰਦੀ ਆ ਤੇ ਜਨਮ ਦਿਨ ਦੇ ਉੱਤੇ ਪ੍ਰਚਾਰ ਕੀਤਾ ਜਾਂਦਾ ਜਾਂ ਬੋਲਿਆ ਜਾਂਦਾ, ਤੇ ਉੱਥੇ ਤਾਰੇ ਨੂੰ, ਚਰਨੀ ਨੂੰ, ਅਯਾਲੀਆਂ ਨੂੰ ਔਰ ਜੋਤਸ਼ੀਆਂ ਨੂੰ ਜ਼ਰੂਰ ਯਾਦ ਕੀਤਾ ਜਾਂਦਾ ਵਾ। ਔਰ ਇਹਨਾਂ ਸਾਰਿਆਂ ਦੇ ਬਾਰੇ ਵਿੱਚ ਅਸੀਂ ਦੇਖਦੇ ਹਾਂ ਕਿ ਇਹਨਾਂ ਸਾਰਿਆਂ ਦਾ ਜੋ ਕੁਝ ਵੀ ਉਸ ਸਮੇਂ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਸਮੇਂ ਇਹਨਾਂ ਸਾਰਿਆਂ ਦਾ ਰੋਲ ਰਿਹਾ, ਇਹ ਕੋਈ ਮਾਮੂਲੀ ਗੱਲ ਨਹੀਂ ਸੀ। ਇਹ ਸਾਰਾ ਕੁਝ ਪਰਮੇਸ਼ਵਰ ਦੀ ਯੋਜਨਾ ਦੇ ਨਾਲ ਹੋਇਆ ਔਰ ਇਹਨਾਂ ਸਾਰਿਆਂ ਦਾ ਬਹੁਤ ਹੀ ਗਹਿਰਾ ਮਤਲਬ ਆ ਜਦੋਂ ਅਸੀਂ ਇਹਨਾਂ ਦੇ ਉੱਪਰ ਸਟੱਡੀ ਕਰਦੇ ਹਾਂ। ਸੋ ਇਹਨਾਂ ਸਾਰਿਆਂ ਦੇ ਬਾਰੇ ਵਿੱਚ ਤਾਂ ਨਹੀਂ, ਪਰ ਅੱਜ ਅਸੀਂ ਤਿੰਨ ਮਜੂਸੀਆਂ ਦੇ ਬਾਰੇ ਵਿੱਚ ਜ਼ਰੂਰ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸਿੱਖਾਂਗੇ। ਸੋ ਜਿਹੜੇ ਤਿੰਨ ਮਜੂਸੀ ਸਨ, ਇਹਨਾਂ ਨੂੰ ਕਈ ਨਾਵਾਂ ਦੇ ਨਾਲ ਬੁਲਾਇਆ ਗਿਆ ਵਾ, ਕਈ ਨਾਵਾਂ ਨਾਲ ਇਹਨਾਂ ਨੂੰ ਬੁਲਾਇਆ ਜਾਂਦਾ, ਜਿਸ ਤਰ੍ਹਾਂ ਕਿ ਇਹਨਾਂ ਨੂੰ ਰਾਜਾ ਵੀ ਕਿਹਾ ਗਿਆ ਵਾ, ਇਹਨਾਂ ਨੂੰ ਮਜੂਸੀ ਕਿਹਾ ਗਿਆ ਵਾ, ਇਹਨਾਂ ਨੂੰ ਜੋਤਸ਼ੀ ਕਿਹਾ ਗਿਆ ਵਾ, ਵਾਈਸਮੈਨ ਕਿਹਾ ਗਿਆ ਵਾ। ਔਰ ਇਹ ਜਿਹੜੇ ਤਿੰਨ ਜੋਤਸ਼ੀ ਸੀਗੇ, ਇਹਨਾਂ ਦੇ ਬਾਰੇ ਵਿੱਚ ਪੁਰਾਣੇ ਨਿਯਮ ਦੇ ਅੰਦਰ ਪਹਿਲਾਂ ਹੀ ਭਵਿੱਖਬਾਣੀ ਹੋ ਗਈ ਸੀ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਏਗਾ ਤਾਂ ਇਹ ਪ੍ਰਭੂ ਯੀਸ਼ੂ ਮਸੀਹ ਦੇ ਲਈ ਭੇਟ ਲੈ ਕੇ ਆਉਣਗੇ। ਜਦੋਂ ਅਸੀਂ ਪੜ੍ਹਦੇ ਹਾਂ ਬਾਈਬਲ ਦੇ ਅੰਦਰ ਉਹਦਾ ਯਸ਼ਾਇਆ ਉਹਦਾ 60 ਅਧਿਆਏ ਔਰ ਉਹਦੀ 6 ਆਇਤ ਨੂੰ ਅਸੀਂ ਪੜ੍ਹਦੇ ਹਾਂ, ਤਾਂ ਇਸ ਜਗ੍ਹਾ ਤੇ ਲਿਖਿਆ ਵਾ, 60 ਅਧਿਆਏ ਉਹਦੀ 6 ਆਇਤ, ਇੱਥੇ ਲਿਖਿਆ, ਬਹੁਤ ਸਾਰੇ ਊਠ ਤੈਨੂੰ ਢੱਕ ਲੈਣਗੇ, ਮਿਦਿਆਨ ਐਰੇਫਾ ਦੇ ਜਵਾਨ ਊਠ ਸਾਰੇ ਸ਼ਬਾ ਤੋਂ ਆਉਣਗੇ ਅਤੇ ਉਹ ਸੋਨਾ ਅਤੇ ਲੁਬਾਨ ਚੁੱਕਣਗੇ ਅਤੇ ਯਹੋਵਾ ਦੀ ਉਸਤਤ ਦਾ ਪ੍ਰਚਾਰ ਕਰਨਗੇ। ਸੋ ਪਹਿਲਾਂ ਹੀ ਇਹਨਾਂ ਦੀ ਭਵਿੱਖਬਾਣੀ ਹੋ ਗਈ ਸੀਗੀ ਕਿ ਇਹ ਸੋਨਾ ਤੇ ਲੁਬਾਨ ਤੇ ਗੰਧਰਸ ਲੈ ਕੇ ਪ੍ਰਭੂ ਯੀਸ਼ੂ ਮਸੀਹ ਦੇ ਲਈ ਭੇਟ ਜਿਹੜੀ ਉਹ ਲੈ ਕੇ ਆਉਣਗੇ। ਸੋ ਜਦੋਂ ਅਸੀਂ ਇਹਨਾਂ ਦੇ ਬਾਰੇ ਵਿੱਚ ਸਟੱਡੀ ਕਰਦੇ ਹਾਂ ਤਾਂ ਇਹ ਜਿਹੜੇ ਤਿੰਨ ਜੋਤਸ਼ੀ ਸੀਗੇ, ਇਹਨਾਂ ਦੇ ਵਿੱਚੋਂ ਜਿਹੜਾ ਪਹਿਲਾ ਜੋਤਸ਼ੀ ਸੀਗਾ ਜਿਹਦਾ ਨਾਮ ਮੈਲੀਕਿਊਰ ਸੀ, ਦੂਸਰਾ ਜਿਹੜਾ ਜੋਤਸ਼ੀ ਸੀ ਉਹਦਾ ਨਾਮ ਗੈਸਪਰ ਸੀ ਔਰ ਤੀਸਰਾ ਜਿਹੜਾ ਜੋਤਸ਼ੀ ਸੀ ਉਹਦਾ ਨਾਮ ਬਲਥਾਸਰ ਸੀ। ਔਰ ਇਹ ਤਿੰਨੇ ਜੋਤਸ਼ੀ ਸੋਨਾ, ਲੁਬਾਨ ਤੇ ਗੰਧਰਸ ਪ੍ਰਭੂ ਯੀਸ਼ੂ ਮਸੀਹ ਨੂੰ ਭੇਟ ਚੜਾਉਣ ਦੇ ਲਈ ਲੈ ਕੇ ਆਏ। ਜਦੋਂ ਅਸੀਂ ਮੱਤੀ ਦੀ ਇੰਜੀਲ ਉਹਦਾ 2 ਅਧਿਆਇ ਪੜ੍ਹਦੇ ਹਾਂ, 2 ਅਧਿਆਇ ਉਹਦੀ 11 ਆਇਤ ਪੜ੍ਹਦੇ ਹਾਂ, ਤਾਂ ਇੱਥੇ ਲਿਖਿਆ ਵਾ ਕਿ ਤਿੰਨੋਂ ਜੋਤਸ਼ੀ ਸੋਨਾ, ਲੁਬਾਨ ਤੇ ਗੰਧਰਸ ਲੈ ਕੇ ਪ੍ਰਭੂ ਯੀਸ਼ੂ ਮਸੀਹ ਨੂੰ ਇਹਨਾਂ ਨੇ ਭੇਟ ਚੜਾਈ ਤੇ ਉਸ ਨੂੰ ਮੱਥਾ ਟੇਕਿਆ। ਸੋ ਅਸੀਂ ਦੇਖਦੇ ਹਾਂ ਕਿ ਇਹ ਪ੍ਰਭੂ ਯੀਸ਼ੂ ਮਸੀਹ ਦੇ ਲਈ ਸੋਨਾ, ਲੁਬਾਨ ਤੇ ਗੰਧਰਸ ਲੈ ਕੇ ਆਏ। ਸੋ ਅੱਜ ਅਸੀਂ ਸਿੱਖਾਂਗੇ ਕਿ ਸੋਨਾ, ਲੁਬਾਨ ਤੇ ਗੰਧਰਸ ਹੀ ਕਿਉਂ ਪ੍ਰਭੂ ਯੀਸ਼ੂ ਮਸੀਹ ਨੂੰ ਭੇਟ ਚੜਾਉਣ ਦੇ ਲਈ ਲੈ ਕੇ ਆਏ। ਹੋਰ ਵੀ ਕੁਝ ਲੈ ਕੇ ਆ ਸਕਦੇ ਸੀ, ਕਿਉਂਕਿ ਇਹਨਾਂ ਤਿੰਨਾਂ ਚੀਜ਼ਾਂ ਦਾ ਬਹੁਤ ਹੀ ਗਹਿਰਾ ਮਤਲਬ ਆ ਜਿਹੜੀਆਂ ਚੀਜ਼ਾਂ ਇਹ ਪ੍ਰਭੂ ਯੀਸ਼ੂ ਮਸੀਹ ਨੂੰ ਭੇਟ ਚੜਾਉਣ ਦੇ ਲਈ ਲੈ ਕੇ ਆਏ। ਸੋ ਜਿਹੜਾ ਪਹਿਲਾ ਜੋਤਸ਼ੀ ਸੀ ਜਿਹਦਾ ਨਾਮ ਮੈਲੀਕਿਊਰ ਸੀ, ਜਦੋਂ ਅਸੀਂ ਉਹਦੇ ਬਾਰੇ ਵਿੱਚ ਦੇਖਦੇ ਹਾਂ, ਸਟੱਡੀ ਕਰਦੇ ਹਾਂ, ਤਾਂ ਉਹ ਇੱਕ ਬਜ਼ੁਰਗ ਵਿਅਕਤੀ ਸੀ ਜਿਹੜਾ ਯੂਰਪ ਤੋਂ ਆਇਆ ਔਰ ਇਹ ਪ੍ਰਭੂ ਯੀਸ਼ੂ ਮਸੀਹ ਦੇ ਲਈ ਗੋਲਡ, ਸੋਨਾ ਲੈ ਕੇ ਆਇਆ ਉਹਨੂੰ ਭੇਟ ਚੜਾਉਣ ਦੇ ਲਈ। ਕਿਉਂ ਸੋਨਾ ਲੈ ਕੇ ਆਇਆ? ਕਿਉਂਕਿ ਜਦੋਂ ਬਾਈਬਲ ਦੇ ਅੰਦਰ ਅਸੀਂ ਦੇਖਦੇ ਹਾਂ ਕਿ ਜਦੋਂ ਇਹ ਤਿੰਨੇ ਜੋਤਸ਼ੀ ਰਾਜੇ ਕੋਲੇ ਆਏ ਤਾਂ ਇਹਨਾਂ ਨੇ ਰਾਜੇ ਨਾਲ ਆਣ ਕੇ ਗੱਲ ਕੀਤੀ ਔਰ ਰਾਜੇ ਨੂੰ ਇਹਨਾਂ ਨੇ ਕਿਹਾ, ਜਿਹੜਾ ਰਾਜਾ ਹੈਰੋਦੇਸ਼ ਸੀ, ਉਸ ਨੂੰ ਇਹਨਾਂ ਨੇ ਕਿਹਾ ਕਿ ਬੈਤਲਹਮ ਦੇ ਵਿੱਚ, ਯਰੂਸ਼ਲਮ ਦੇ ਅੰਦਰ, ਜਰੂਸ਼ਲਮ ਦੇ ਵਿੱਚ, ਬੈਤਲਹਮ ਦੇ ਵਿੱਚ ਇੱਕ ਮੁਕਤੀਦਾਤਾ ਪੈਦਾ ਹੋਇਆ, ਇੱਕ ਰਾਜਾ ਪੈਦਾ ਹੋਇਆ, ਜਿਹਦਾ ਕਰਕੇ ਜਿਹੜਾ ਰਾਜਾ ਹੈਰੋਦੇਸ਼ ਸੀ ਉਹ ਘਬਰਾ ਗਿਆ ਤੇ ਉਹਨੇ 2-2 ਸਾਲ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਮਰਵਾ ਦਿੱਤਾ। ਸੋ ਕਹਿਣ ਦਾ ਮਤਲਬ ਕੀ ਹੈ ਕਿ ਜਦੋਂ ਅਸੀਂ ਪਿਛਲੀਆਂ ਭਵਿੱਖਬਾਣੀਆਂ ਨੂੰ ਪੜ੍ਹਦੇ ਹਾਂ ਪੁਰਾਣੇ ਨਿਯਮ ਦੇ ਵਿੱਚ, ਤਾਂ ਉੱਥੇ ਵੀ ਪ੍ਰਭੂ ਯੀਸ਼ੂ ਮਸੀਹ ਨੂੰ ਰਾਜਾ ਕਹਿ ਕੇ ਬੁਲਾਇਆ ਗਿਆ ਕਿ ਇੱਕ ਰਾਜਾ ਜਿਹੜਾ ਉਹ ਧਰਤੀ ਦੇ ਉੱਤੇ ਆਏਗਾ, ਰਾਜ ਕਰੇਗਾ। ਸੋ ਰਾਜਾ ਪ੍ਰਭੂ ਯੀਸ਼ੂ ਮਸੀਹ, ਜਿਹੜਾ ਸੋਨਾ ਵਾ ਉਹ ਪ੍ਰਭੂ ਯੀਸ਼ੂ ਮਸੀਹ ਦੀ ਰਾਜਗੱਦੀ ਨੂੰ, ਉਹਦੀ ਰੱਬੀ ਮਹਾਨਤਾ ਨੂੰ ਔਰ ਉਹਦੇ ਰਾਜਾ ਹੋਣ ਨੂੰ ਰਿਪਰੈਜ਼ੈਂਟ ਕਰਦਾ ਵਾ। ਸੋ ਇਸ ਕਰਕੇ ਉਹ ਜਿਹੜਾ ਬਜ਼ੁਰਗ ਵਿਅਕਤੀ ਸੀ ਜਿਹਦਾ ਨਾਮ ਮੈਲੀਕਿਊਰ ਸੀ, ਜਿਹੜਾ ਜੋਤਸ਼ੀ ਸੀ, ਉਹ ਪ੍ਰਭੂ ਯੀਸ਼ੂ ਮਸੀਹ ਦੇ ਲਈ ਸੋਨਾ ਲੈ ਕੇ ਆਇਆ ਉਹਨੂੰ ਭੇਟ ਚੜਾਉਣ ਦੇ ਲਈ। ਔਰ ਦੂਸਰਾ ਜਿਹੜਾ ਗੈਸਪਰ ਸੀ, ਜਿਹਦਾ ਨਾਮ ਦੂਸਰਾ ਜੋਤਸ਼ੀ ਸੀ, ਉਹ ਥੋੜਾ ਜਵਾਨ ਸੀ ਔਰ ਉਹ ਏਸ਼ੀਆ ਦੇਸ਼ ਤੋਂ ਆਇਆ ਔਰ ਉਹ ਲੋਬਾਨ ਲੈ ਕੇ ਆਇਆ ਪ੍ਰਭੂ ਯੀਸ਼ੂ ਮਸੀਹ ਨੂੰ ਭੇਟ ਚੜਾਉਣ ਦੇ ਲਈ। ਲੋਬਾਨ, ਜਦੋਂ ਅਸੀਂ ਲੋਬਾਨ ਦੇ ਬਾਰੇ ਵਿੱਚ ਪੜ੍ਹਦੇ ਹਾਂ, ਲੋਬਾਨ ਇੱਕ ਐਸੀ ਚੀਜ਼ ਆ, ਪੁਰਾਣੇ ਨਿਯਮ ਦੇ ਅੰਦਰ ਕੂਚ ਦੀ ਕਿਤਾਬ ਦੇ ਅੰਦਰ ਜਦੋਂ 30 ਅਧਿਆਇ ਉਹਦੀ 34 ਆਇਤ ਨੂੰ ਅਸੀਂ ਪੜ੍ਹਦੇ ਹਾਂ ਤਾਂ ਉੱਥੇ ਲਿਖਿਆ ਵਾ, ਪਰਮੇਸ਼ਵਰ ਨੇ ਮੂਸਾ ਨੂੰ ਬੁਲਾਇਆ ਔਰ ਪਰਮੇਸ਼ਵਰ ਨੇ ਮੂਸਾ ਨੂੰ ਚਾਰ ਚੀਜ਼ਾਂ ਕਹੀਆਂ, ਜਿਹੜੀ ਲੁਬਾਨ ਤੇ ਉਹਦੇ ਵਿੱਚ ਤਿੰਨ ਹੋਰ ਚੀਜ਼ਾਂ ਮਿਕਸ ਕਰਕੇ ਪਰਮੇਸ਼ਵਰ ਨੇ ਕਿਹਾ ਕਿ ਬਰਾਬਰ ਮਾਤਰਾ ਦੇ ਵਿੱਚ ਪਾ ਕੇ ਹਾਰੂਨ ਨੂੰ ਦਿੱਤੀਆਂ ਜਾਣ, ਉਸ ਯਾਜਕ ਨੂੰ ਦਿੱਤੀਆਂ ਜਾਣ, ਤਾਂ ਕਿ ਉਹ ਯਾਜਕ ਜਿਹੜਾ ਹਾਰੂਨ ਉਹ ਸਵੇਰ ਨੂੰ ਵੀ ਤੇ ਸ਼ਾਮ ਨੂੰ ਵੀ ਜਿਹੜਾ ਤੀ ਪਵਿੱਤਰ ਸਥਾਨ ਦੇ ਵਿੱਚ ਜਾ ਕੇ ਧੂਫ ਧਖਾਵੇ। ਸੋ ਜਿਹੜਾ ਲੁਬਾਨ ਆ ਉਹ ਧੂਫ ਧੁਕਾਉਣ ਦੇ ਲਈ ਯੂਜ਼ ਕੀਤਾ ਜਾਂਦਾ ਸੀ ਯਾਜਕ ਦੇ ਦੁਆਰਾ। ਔਰ ਉਹਦੇ ਵਿੱਚ ਹੋਰ ਵੀ ਤਿੰਨ ਚੀਜ਼ਾਂ ਮਿਕਸ ਕੀਤੀਆਂ, ਇੱਕ ਧੂਫ ਬਣਾਈ ਗਈ ਜਿਹੜੀ ਯਾਜਕ ਦੇ ਦੁਆਰਾ ਧੂਫ ਧੁਖਾਈ ਜਾਂਦੀ ਸੀ। ਸੋ ਜਿਹੜਾ ਲੁਬਾਨ ਆ ਉਹ ਰਿਪਰੈਜ਼ੈਂਟ ਕਰ ਰਿਹਾ ਪ੍ਰਭੂ ਯੀਸ਼ੂ ਮਸੀਹ ਦੇ ਯਾਜਕ ਹੋਣ ਨੂੰ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਸਾਡੇ ਮਹਾਯਾਜਕ ਹੋਏ ਆ ਔਰ ਉਹ ਇੱਕ ਐਸੇ ਯਾਜਕ ਹੋਏ ਆ ਜਿਹੜੇ ਸਦਾ ਲਈ ਯਾਜਕ ਆ ਔਰ ਇੱਕ ਮਹਾਨ ਯਾਜਕ, ਮਹਾ ਯਾਜਕ ਪ੍ਰਭੂ ਯੀਸ਼ੂ ਮਸੀਹ ਸੀਗੇ। ਔਰ ਅਸੀਂ ਦੇਖਦੇ ਹਾਂ ਕਿ ਇਸ ਜਗ੍ਹਾ ਤੇ ਜਿਹੜਾ ਲੁਬਾਨ ਆ ਉਹ ਪ੍ਰਭੂ ਯੀਸ਼ੂ ਮਸੀਹ ਦੇ ਯਾਜਕ ਹੋਣ ਨੂੰ ਰਿਪਰੈਜ਼ੈਂਟ ਕਰ ਰਿਹਾ ਵਾ। ਪ੍ਰਭੂ ਯੀਸ਼ੂ ਮਸੀਹ ਚਾਹੇ ਉਸ ਸਮੇਂ ਬਾਲਕ ਸੀ, ਬੱਚੇ ਦੇ ਰੂਪ ਦੇ ਵਿੱਚ ਸੀ, ਜਿਸ ਸਮੇਂ ਇਹ ਤਿੰਨੋਂ ਜੋਤਸ਼ੀ ਉਸ ਨੂੰ ਭੇਟ ਚੜਾਉਣ ਦੇ ਲਈ ਆਏ ਆ, ਪਰ ਪ੍ਰਭੂ ਯੀਸ਼ੂ ਮਸੀਹ ਦੀ ਜਿਹੜੀ ਸੇਵਕਾਈ ਆ, ਜਿਹੜੇ ਰੋਲ ਉਹਨੇ ਅਦਾ ਕਰਨੇ ਆ ਫਿਊਚਰ ਦੇ ਵਿੱਚ, ਉਹ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਹੀ ਰੀਪ੍ਰਜ਼ੈਂਟ ਕਰ ਦਿੱਤਾ ਗਿਆ ਉਹਨਾਂ ਦੇ ਜਨਮ ਦੇ ਸਮੇਂ ਇਸ ਭੇਟ ਦੇ ਦੁਆਰਾ। ਸੋ ਤੀਸਰੀ ਜਿਹੜੀ ਚੀਜ਼, ਤੀਸਰਾ ਜਿਹੜਾ ਜੋਤਸ਼ੀ ਸੀ ਉਹਦਾ ਨਾਮ ਬਲਥਾਸਰ ਸੀ, ਜਿਹੜਾ ਕਿ ਮਿਡਲ ਏਜ ਸੀਗਾ ਔਰ ਉਹ ਅਫਰੀਕਾ ਦੇਸ਼ ਦੇ ਵਿੱਚੋਂ ਆਇਆ ਔਰ ਉਹਨੇ ਪ੍ਰਭੂ ਯੀਸ਼ੂ ਮਸੀਹ ਨੂੰ ਗੰਧਰਸ ਜਿਹੜੀ ਉਹ ਭੇਟ ਕੀਤੀ। ਜਿਹੜੀ ਗੰਧਰਸ ਆ, ਇਹ ਦਿਖਾ ਰਹੀ ਆ ਪ੍ਰਭੂ ਯੀਸ਼ੂ ਮਸੀਹ ਦੀ ਸਫਰਿੰਗ ਨੂੰ, ਉਹਦੀ ਡੈਥ ਨੂੰ, ਕਿਉਂਕਿ ਜਦੋਂ ਕੋਈ ਵਿਅਕਤੀ ਮਰ ਜਾਂਦਾ ਸੀ ਤੇ ਉਹਦੇ ਗੰਧਰਸ ਜਿਹੜੀ ਉਹਨੂੰ ਲਗਾਈ ਜਾਂਦੀ ਸੀ, ਮੁਰ, ਜਿਹਨੂੰ ਮੁਰ ਵੀ ਕਿਹਾ ਜਾਂਦਾ, ਮੁਰ, ਲੁਬਾਨ ਤੇ ਸੋਨਾ, ਜਿਹੜੇ ਮੁਰ ਉਹ ਜਿਹੜਾ ਕੋਈ ਵੀ ਡੈੱਡ ਬੋਡੀ ਹੁੰਦੀ ਸੀ, ਉਹਦੇ ਉੱਪਰ ਉਹ ਜਿਹੜੀ ਗੰਧਰਸ ਉਹ ਲਗਾਈ ਜਾਂਦੀ ਸੀ। ਸੋ ਇਸ ਜਗ੍ਹਾ ਤੇ ਜਿਹੜੀ ਗੰਧਰਸ ਆ, ਉਹ ਪ੍ਰਭੂ ਯੀਸ਼ੂ ਮਸੀਹ ਦੀ ਕੁਰਬਾਨੀ ਨੂੰ ਰਿਪਰੈਜ਼ੈਂਟ ਕਰ ਰਹੀ ਆ, ਪ੍ਰਭੂ ਯੀਸ਼ੂ ਮਸੀਹ ਦੀ ਸਫਰਿੰਗ ਨੂੰ, ਉਹਨੇ ਜਿਹੜਾ ਦੁੱਖ ਸਿਆ, ਉਹਦੀ ਜਿਹੜੀ ਮੌਤ ਸੀ ਔਰ ਉਹਦੀ ਜਿਹੜੀ ਕੁਰਬਾਨੀ ਸੀ, ਉਹਨੇ ਜਿਹੜਾ ਸੈਕਰੀਫਾਈਸ ਕੀਤਾ, ਉਹਨੂੰ ਰਿਪਰੈਜ਼ੈਂਟ ਕਰ ਰਹੀ ਹੈ, ਕਿਉਂਕਿ ਇੱਕ ਸਮਾਂ ਆਉਣਾ ਸੀ ਕਿ ਪ੍ਰਭੂ ਯੀਸ਼ੂ ਮਸੀਹ ਨੇ ਸਾਡੇ ਲਈ ਕੁਰਬਾਨ ਹੋਣਾ ਸੀ। ਸੋ ਪ੍ਰਭੂ ਯੀਸ਼ੂ ਮਸੀਹ ਦੇ ਤਿੰਨ ਰੋਲ ਜਿਹੜੇ ਰਹੇ ਆ ਧਰਤੀ ਦੇ ਉੱਤੇ ਇਹਨਾਂ ਦੇ ਜੀਵਨ ਦੇ ਦੌਰਾਨ, ਇੱਕ ਰਾਜੇ ਦੇ ਰੂਪ ਦੇ ਵਿੱਚ ਉਹ ਰਹੇ ਆ ਔਰ ਫਿਰ ਇੱਕ ਯਾਜਕ, ਮਹਾਯਾਜਕ ਉਹ ਰਹੇ ਆ ਔਰ ਫਿਰ ਇੱਕ ਮਹਾਯਾਜਕ ਔਰ ਫਿਰ ਪ੍ਰਭੂ ਯੀਸ਼ੂ ਮਸੀਹ ਦੀ ਕੁਰਬਾਨੀ। ਔਰ ਪ੍ਰਭੂ ਯੀਸ਼ੂ ਮਸੀਹ ਦੀ ਕੁਰਬਾਨੀ ਇੱਕ ਲਾਸਟ ਕੁਰਬਾਨੀ ਸੀ, ਜਿਹਦੇ ਤੋਂ ਬਾਅਦ ਦੁਬਾਰਾ ਕੋਈ ਕੁਰਬਾਨੀ ਦੇਣ ਦੀ ਲੋੜ ਨਹੀਂ ਸੀ, ਕਿਉਂਕਿ ਪਹਿਲਾਂ ਹਰ ਇੱਕ ਪਾਪ ਦੇ ਲਈ ਜਿਹੜਾ ਬਲੀਆਂ ਚੜਾਈਆਂ ਜਾਂਦੀਆਂ ਸੀ, ਕੁਰਬਾਨ ਕੀਤਾ ਜਾਂਦਾ ਸੀ ਪਸ਼ੂਆਂ ਨੂੰ, ਜਾਨਵਰਾਂ ਨੂੰ। ਪਰ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਮੇਮਨੇ ਦੇ ਰੂਪ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨੇ ਆਪਣੀ ਕੁਰਬਾਨੀ ਦਿੱਤੀ, ਆਪਣਾ ਬਲੀਦਾਨ ਦਿੱਤਾ ਔਰ ਸਾਨੂੰ ਪਾਪਾਂ ਤੋਂ ਆਜ਼ਾਦ ਕਰ ਦਿੱਤਾ। ਸੋ ਇਹ ਸਾਰੀਆਂ ਚੀਜ਼ਾਂ ਵਾ ਜਿਹੜੀਆਂ ਪ੍ਰਭੂ ਯੀਸ਼ੂ ਮਸੀਹ ਦੀ ਜਿਹੜੇ ਤਿੰਨ ਰੋਲ ਉਹਨੇ ਅਦਾ ਕੀਤੇ, ਉਹਨੂੰ ਰੀਪ੍ਰਜ਼ੈਂਟ ਕਰ ਰਹੀਆਂ ਵਾ। ਪ੍ਰਭੂ ਯੀਸ਼ੂ ਮਸੀਹ ਦਾ ਜਨਮ ਕੋਈ ਮਾਮੂਲੀ ਜਨਮ ਨਹੀਂ ਸੀ। ਇੱਕ ਖਾਸ ਯੋਜਨਾ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਨੂੰ ਇਸ ਧਰਤੀ ਤੇ ਆਉਣਾ ਪਿਆ। ਪਰਮੇਸ਼ਵਰ ਨੂੰ ਆਪਣੇ ਪੁੱਤਰ ਨੂੰ ਇਸ ਧਰਤੀ ਉੱਤੇ ਭੇਜਣਾ ਪਿਆ ਕਿ ਉਹ ਇੱਕ ਮਹਾਯਾਜਕ ਦਾ ਰੋਲ ਅਦਾ ਕਰ ਸਕੇ, ਉਹ ਇੱਕ ਰਾਜੇ ਦਾ ਰੋਲ ਅਦਾ ਕਰ ਸਕੇ ਔਰ ਉਹ ਇੱਕ ਕੁਰਬਾਨੀ ਦਾ ਜਿਹੜਾ ਉਹਦਾ ਰੋਲ ਸੀ, ਉਹਨੂੰ ਅਦਾ ਕਰ ਸਕੇ। ਸੋ ਅਸੀਂ ਦੇਖਦੇ ਹਾਂ ਕਿ ਇਹ ਜਿਹੜੇ ਤਿੰਨੋਂ ਜੋਤਸ਼ੀ ਆ, ਇਹ ਤਿੰਨ ਚੀਜ਼ਾਂ ਪ੍ਰਭੂ ਯੀਸ਼ੂ ਮਸੀਹ ਦੇ ਲਈ ਲੈ ਕੇ ਆਉਂਦੇ ਆ, ਉਹਨੂੰ ਭੇਟ ਚੜਾਉਣ ਦੇ ਲਈ। ਔਰ ਇੱਕ ਹੋਰ ਚੀਜ਼ ਅਸੀਂ ਦੇਖਦੇ ਹਾਂ ਕਿ ਇਹ ਜਿਹੜੇ ਤਿੰਨੋਂ ਜੋਤਸ਼ੀ ਸੀ, ਇਹ ਇਹਨਾਂ ਤਿੰਨ ਏਜ ਦੇ ਸੀਗੇ। ਪਹਿਲਾ ਜੋਤਸ਼ੀ ਉਹ ਬਜ਼ੁਰਗ ਸੀ, ਦੂਸਰਾ ਜਵਾਨ ਸੀ ਤੇ ਤੀਸਰਾ ਜਿਹੜਾ ਮਿਡਲ ਏਜ, ਵਿੱਚ ਵਿਚਾਲੇ ਵਾਲਾ, ਵਿਚਕਾਰ ਵਾਲਾ ਜਿਹਨੂੰ ਅਸੀਂ ਕਹਿ ਸਕਦੇ ਹਾਂ। ਸੋ ਇਹ ਚੀਜ਼ ਵੀ ਇਹ ਚੀਜ਼ ਦਿਖਾਉਂਦੀ ਆ ਕਿ ਪ੍ਰਭੂ ਯੀਸ਼ੂ ਮਸੀਹ ਹਰ ਇੱਕ ਇਹ ਜਿਹੜੀ ਏਜ ਦੇ ਵਿਅਕਤੀ ਨੂੰ ਪ੍ਰਭੂ ਯੀਸ਼ੂ ਮਸੀਹ ਇਸਤੇਮਾਲ ਕਰ ਸਕਦੇ ਆ ਨਾ, ਕਰਦੇ ਆ ਆਪਣੀ ਸੇਵਾ ਦੇ ਲਈ, ਆਪਦੇ ਕੰਮਾਂ ਦੇ ਲਈ। ਹਰ ਇੱਕ ਏਜ ਦਾ ਵਿਅਕਤੀ ਉਹਦੇ ਕੋਲ ਆ ਸਕਦਾ, ਹਰ ਇੱਕ ਉਮਰ ਦਾ ਵਿਅਕਤੀ ਉਹਦੇ ਚਰਨਾਂ ਦੇ ਵਿੱਚ ਆਣ ਕੇ ਆਪਣੇ ਆਪ ਨੂੰ ਸਮਰਪਿਤ ਕਰ ਸਕਦਾ ਵਾ ਔਰ ਉਹਦੇ ਨਾਲ ਇੱਕ ਗਹਿਰਾ ਰਿਸ਼ਤਾ ਬਣਾ ਸਕਦਾ। ਔਰ ਇੱਕ ਹੋਰ ਚੀਜ਼ ਵੀ ਅਸੀਂ ਇਸ ਜਗ੍ਹਾ ਤੇ ਦੇਖਦੇ ਹਾਂ ਕਿ ਇਹ ਜਿਹੜੇ ਤਿੰਨੋਂ ਜੋਤਸ਼ੀ ਸੀਗੇ, ਇਹ ਅਲੱਗ-ਅਲੱਗ ਦੇਸ਼ਾਂ ਤੋਂ ਆਏ। ਸੋ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਸਮੇਂ ਹੀ ਇਹ ਚੀਜ਼ ਸਾਬਿਤ ਹੋ ਜਾਂਦੀ ਆ ਕਿ ਪ੍ਰਭੂ ਯੀਸ਼ੂ ਮਸੀਹ ਇਕੱਲਾ ਯਹੂਦੀਆਂ ਦੇ ਲਈ ਨਹੀਂ ਆਏ ਸੀ, ਬਲਕਿ ਪੂਰੀ ਦੁਨੀਆ ਦੇ ਲਈ ਆਏ ਸੀ। ਔਰ ਹਰ ਇੱਕ ਦੇਸ਼ ਦੇ ਅੰਦਰੋਂ, ਕੌਮ ਦੇ ਅੰਦਰੋਂ, ਜਾਤ ਦੇ ਅੰਦਰੋਂ, ਧਰਮਾਂ ਦੇ ਅੰਦਰੋਂ ਜਿਹੜੇ ਲੋਕ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆਉਣਗੇ, ਉਸ ਦੀ ਆਰਾਧਨਾ ਕਰਨਗੇ, ਉਸ ਦੀ ਵਰਸ਼ਿਪ ਕਰਨਗੇ। ਉਹ ਤਿੰਨੋਂ ਜੋਤਸ਼ੀ ਇੱਕ ਦੂਜੇ ਨੂੰ ਜਾਣਦੇ ਨਹੀਂ ਸੀ, ਅਲੱਗ-ਅਲੱਗ ਜਗ੍ਹਾ ਤੋਂ ਆਏ ਸੀ ਉਹ, ਪਰ ਫਿਰ ਵੀ ਅਸੀਂ ਦੇਖਦੇ ਹਾਂ ਕਿ ਉਹਨਾਂ ਨੇ ਆਣ ਕੇ ਪ੍ਰਭੂ ਯੀਸ਼ੂ ਮਸੀਹ ਦੀ ਵਰਸ਼ਿਪ ਕੀਤੀ, ਉਹਨੂੰ ਭੇਟ ਚੜਾਈ। ਔਰ ਇਸ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਇਹ ਜਿਹੜੇ ਤਿੰਨੋਂ ਜੋਤਸ਼ੀ ਸੀਗੇ, ਇਹ ਯਹੂਦੀ ਨਹੀਂ ਸੀ ਔਰ ਇਹ ਜੈਂਟਾਈਲ ਸੀਗੇ। ਇਹਨਾਂ ਦੇ ਬਾਰੇ ਚ ਜਦੋਂ ਸਟੱਡੀ ਕਰਦੇ ਹਾਂ, ਇਹ ਕੋਈ ਯਹੂਦੀ ਨਹੀਂ ਸੀਗੇ, ਇਹ ਦੂਸਰੀਆਂ ਕੌਮਾਂ ਦੇ ਵਿੱਚੋਂ ਆਏ ਸੀਗੇ। ਪਰ ਜੇਕਰ ਇਹ ਦੂਸਰੀਆਂ ਕੌਮਾਂ ਦੇ ਵਿੱਚੋਂ ਆਏ ਸੀ ਤੇ ਫਿਰ ਇਹਨਾਂ ਨੂੰ ਕਿਵੇਂ ਪਤਾ ਲੱਗਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਿਹੜਾ ਜਨਮ ਹੋਇਆ, ਇੱਕ ਤਾਰਾ ਚਮਕਿਆ ਵਾ ਔਰ ਪ੍ਰਭੂ ਯੀਸ਼ੂ ਮਸੀਹ ਪੈਦਾ ਹੋਏ ਆ? ਕਿਉਂਕਿ ਇਹ ਸਾਰੀਆਂ ਚੀਜ਼ਾਂ ਤਾਂ ਕੇਵਲ ਉਹਨਾਂ ਨੂੰ ਹੀ ਪਤਾ ਸੀਗੀਆਂ ਜਿਹੜੇ, ਕਿਉਂਕਿ ਭਵਿੱਖਬਾਣੀਆਂ ਹੋਈਆਂ ਸੀਗੀਆਂ ਪੁਰਾਣੇ ਨਿਯਮ ਦੇ ਅੰਦਰ, ਔਰ ਜਿਨ੍ਹਾਂ ਨੇ ਪੁਰਾਣਾ ਨਿਯਮ ਪੜ੍ਹਿਆ ਸੀ ਉਹਨਾਂ ਨੂੰ ਇਹ ਸਾਰੀਆਂ ਗੱਲਾਂ ਦਾ ਪਤਾ ਸੀਗਾ ਕਿ ਇੱਕ ਮੁਕਤੀਦਾਤਾ ਜਿਹੜਾ ਪੈਦਾ ਹੋਣ ਵਾਲਾ ਵਾ। ਸੋ ਇਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ? ਇਸ ਚੀਜ਼ ਨੂੰ ਜਾਣਨ ਦੇ ਲਈ ਜਦੋਂ ਅਸੀਂ ਪਿਛੋਕੜ ਦੇ ਵਿੱਚ ਜਾਂਦੇ ਆ, ਜਦੋਂ ਅਸੀਂ ਪੜ੍ਹਦੇ ਹਾਂ ਡੈਨੀਅਲ ਦੀ ਕਿਤਾਬ ਦੇ ਅੰਦਰ, ਤੇ ਅਸੀਂ ਦੇਖਦੇ ਹਾਂ ਕਿ ਜਿਹੜਾ ਦਾਨੀਅਲ ਸੀ, ਜਦੋਂ ਨਬੂਕਦਨੇਜ਼ਰ ਰਾਜਾ ਉਹਨੂੰ ਬੈਬੀਲੋਨ ਦੇ ਵਿੱਚੋਂ ਲੈ ਕੇ ਆਇਆ ਬੰਦੀ ਬਣਾ ਕੇ ਔਰ ਉਹਨੂੰ ਗੁਲਾਮ ਬਣਾ ਕੇ ਉੱਥੇ ਲਿਆਂਦਾ ਗਿਆ, ਤੇ ਉਸ ਸਮੇਂ ਅਸੀਂ ਪੜ੍ਹਦੇ ਹਾਂ ਉੱਥੇ ਕਿ ਜਿਹੜਾ ਨਬੂਕਦਨੇਜ਼ਰ ਰਾਜਾ ਸੀ ਉਹਨੂੰ ਸੁਪਨਾ ਆਇਆ ਔਰ ਉਹਨੂੰ ਜੋ ਸੁਪਨਾ ਉਹਨੇ ਦੇਖਿਆ ਉਹਦੇ ਤੋਂ ਘਬਰਾ ਗਿਆ ਤੇ ਉਹਨੇ ਸਾਰੇ ਜੋਤਸ਼ੀ, ਗਿਆਨੀ ਸਭ ਜਿੰਨੇ ਵੀ ਸੀ ਪੂਰੀ ਦੁਨੀਆ ਦੇ ਵਿੱਚ ਉਸਨੇ ਬੁਲਾਏ ਔਰ ਉਸਨੇ ਉਹਨਾਂ ਨੂੰ ਕਿਹਾ ਕਿ ਕੋਈ ਉਹਦੇ ਸੁਪਨੇ ਨੂੰ ਵੀ ਦੱਸੇ ਤੇ ਉਹਦੇ ਅਰਥ ਨੂੰ ਵੀ ਦੱਸੇ, ਪਰ ਉਹਨਾਂ ਦੇ ਵਿੱਚੋਂ ਕੋਈ ਵੀ ਦੱਸ ਨਹੀਂ ਪਾਇਆ। ਔਰ ਅਸੀਂ ਦੇਖਦੇ ਹਾਂ ਕਿ ਦਾਨੀਅਲ ਨੇ, ਜਦੋਂ ਦਾਨੀਅਲ ਨੂੰ ਬੁਲਾਇਆ ਗਿਆ ਤੇ ਉਸਨੇ ਸੁਪਨਾ ਵੀ ਦੱਸਿਆ ਤੇ ਉਹਦਾ ਅਰਥ ਵੀ ਦੱਸਿਆ। ਔਰ ਇਸ ਚੀਜ਼ ਤੋਂ ਖੁਸ਼ ਹੋ ਕੇ ਅਸੀਂ ਪੜ੍ਹਦੇ ਹਾਂ ਵਚਨ ਦੇ ਵਿੱਚ ਦਾਨੀਅਲ ਦੀ ਕਿਤਾਬ ਦੇ ਅੰਦਰ, ਉਹਦਾ 2 ਅਧਿਆਏ ਔਰ ਉਸ ਦੀ, ਦਾਨੀਅਲ ਉਹਦਾ 2 ਅਧਿਆਏ ਔਰ ਉਸ ਦੀ ਅਸੀਂ 48 ਆਇਤ ਨੂੰ ਪੜ੍ਹਦੇ ਹਾਂ। ਉੱਥੇ ਲਿਖਿਆ, ਤਦ ਰਾਜੇ ਨੇ ਦਾਨੀਅਲ ਨੂੰ ਉੱਚਾ ਕੀਤਾ ਅਤੇ ਉਹਨੂੰ ਬਹੁਤ ਵੱਡੀਆਂ ਦਾਤਾਂ ਦਿੱਤੀਆਂ ਅਤੇ ਉਹਨੂੰ ਬਾਬਲ ਦੇ ਸਾਰੇ ਸੂਬੇ ਉੱਤੇ ਹੁਕਮਰਾਨੀ ਦਿੱਤੀ ਅਤੇ ਬਾਬਲ ਦੇ ਸਾਰੇ ਗਿਆਨੀਆਂ ਉੱਤੇ ਸਰਦਾਰ ਬਣਾਇਆ। ਸੋ ਪੰਜਾਬੀ ਦੀ ਬਾਈਬਲ 'ਚ ਗਿਆਨੀ ਲਿਖਿਆ, ਜਦੋਂ ਹਿੰਦੀ ਦੀ ਬਾਈਬਲ ਪੜ੍ਹਦੇ ਹਾਂ ਉੱਥੇ ਜੋਤਸ਼ੀ ਲਿਖਿਆ ਔਰ ਇੰਗਲਿਸ਼ ਦੀ ਬਾਈਬਲ 'ਚ ਇੱਥੇ ਵਾਈਸ ਮੈਨ ਲਿਖਿਆ ਕਿ ਇਹਨਾਂ ਸਾਰਿਆਂ ਦੇ ਉੱਤੇ ਰਾਜੇ ਨੇ ਦਾਨੀਅਲ ਨੂੰ ਸਰਦਾਰ ਠਹਿਰਾ ਦਿੱਤਾ, ਉਹਨਾਂ ਦਾ ਲੀਡਰ ਬਣਾ ਦਿੱਤਾ, ਉਹਨਾਂ ਦੇ ਉੱਤੇ ਅਧਿਕਾਰੀ ਬਣਾ ਦਿੱਤਾ। ਸੋ ਜੇਕਰ ਉਹ ਉਹਨਾਂ ਸਾਰਿਆਂ ਦੇ ਉੱਤੇ ਅਧਿਕਾਰੀ ਸੀ ਤਾਂ ਦਾਨੀਅਲ ਨੇ ਉਹਨਾਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਜੋ ਦਰਸ਼ਨ ਪਰਮੇਸ਼ਵਰ ਨੇ ਦਾਨੀਅਲ ਨੂੰ ਦਿਖਾਏ, ਜਦੋਂ ਉਹਦਾ ਅਸੀਂ ਪੜ੍ਹਦੇ ਹਾਂ 8 ਅਧਿਆਏ ਦੇ ਅੰਦਰ, 9 ਅਧਿਆਏ ਦੇ ਅੰਦਰ, ਜਦੋਂ 9 ਉਹਦਾ 24 ਤੋਂ ਅਸੀਂ ਪੜ੍ਹਦੇ ਹਾਂ ਤੇ ਉੱਥੇ ਪ੍ਰਭੂ ਯੀਸ਼ੂ ਮਸੀਹ ਦੇ ਪੈਦਾ ਹੋਣ ਦੀ ਜਿਹੜੀ ਭਵਿੱਖਬਾਣੀ ਕੀਤੀ ਗਈ ਆ ਔਰ ਪਰਮੇਸ਼ਵਰ ਨੇ ਦਾਨੀਅਲ ਨੂੰ ਦਿਖਾਈਆਂ ਸਾਰੀਆਂ ਚੀਜ਼ਾਂ ਤੇ ਉਹ ਸਭ ਸਾਰੀਆਂ ਜੋ ਕੁਝ ਪਰਮੇਸ਼ਵਰ ਨੇ ਉਹਨੂੰ ਦਿਖਾਇਆ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦੇ ਬਾਰੇ ਵਿੱਚ, ਉਹ ਸਭ ਕੁਝ ਉਸਨੇ ਜੋਤਸ਼ੀਆਂ ਨੂੰ ਦੱਸਿਆ। ਔਰ ਇਸੇ ਤਰ੍ਹਾਂ ਇਹ ਜਿਹੜੀ ਪੀੜ੍ਹੀ ਦਰ ਪੀੜ੍ਹੀ ਉਹ ਸਿੱਖਦੇ ਗਏ ਔਰ ਪ੍ਰਭੂ ਯੀਸ਼ੂ ਮਸੀਹ ਦੇ ਸਮੇਂ ਵੀ ਉਹ ਜੋਤਸ਼ੀ ਸਿੱਖੇ ਹੋਏ ਸੀ, ਉਹਨਾਂ ਨੂੰ ਪਤਾ ਸੀ ਕਿ ਪ੍ਰਭੂ ਯੀਸ਼ੂ ਮਸੀਹ ਜਦੋਂ ਤਾਰਾ ਚਮਕੇਗਾ ਅਸਮਾਨ ਦੇ ਵਿੱਚ ਤੇ ਪ੍ਰਭੂ ਯੀਸ਼ੂ ਮਸੀਹ, ਸ਼ਾਹੀ ਤਾਰਾ ਚਮਕੇਗਾ ਤੇ ਪ੍ਰਭੂ ਯੀਸ਼ੂ ਮਸੀਹ ਦਾ ਇੱਕ ਮੁਕਤੀਦਾਤਾ ਪੈਦਾ ਹੋਏਗਾ, ਉਹਦਾ ਜਨਮ ਹੋਏਗਾ। ਇਸੇ ਕਰਕੇ ਉਹ ਚੱਲ ਪੈਂਦੇ ਆ ਉਸ ਤਾਰੇ ਦੇ ਮਗਰ ਔਰ ਚੱਲਦੇ ਚੱਲਦੇ ਉਹ ਪ੍ਰਭੂ ਯੀਸ਼ੂ ਮਸੀਹ ਦੇ ਕੋਲ ਪਹੁੰਚ ਜਾਂਦੇ। ਉਹ ਤਾਰਾ ਉਹਨਾਂ ਨੂੰ ਲੈ ਕੇ ਆਉਂਦਾ ਪ੍ਰਭੂ ਯੀਸ਼ੂ ਮਸੀਹ ਦੇ ਕੋਲੇ ਔਰ ਉਹਨੂੰ ਆਣ ਕੇ ਉਹ ਸੋਨਾ, ਲੁਬਾਨ ਤੇ ਗੰਧਰਸ ਭੇਟ ਚੜਾਉਂਦੇ ਆ। ਸੋ ਸੋਚ ਕੇ ਦੇਖੀਏ ਕਿ ਕਿੰਨਾ ਮਹਾਨ ਸਾਡਾ ਪਰਮੇਸ਼ਵਰ ਆ, ਜਿਹਦੀ ਅਸੀਂ ਆਰਾਧਨਾ ਕਰਦੇ ਆ, ਜਿਹਦੀ ਅਸੀਂ ਸਤੂਤੀ ਕਰਦੇ ਆ, ਜਿਹਦੀ ਅਸੀਂ ਪ੍ਰਸ਼ੰਸਾ ਕਰਦੇ ਆ। ਔਰ ਉਹਦਾ ਜਨਮ ਸੀ ਜਿਹੜਾ, ਉਹ ਕਿੱਡਾ ਮਹਾਨ ਜਨਮ ਸੀ ਉਹ, ਜਿਹਨੂੰ ਅਸੀਂ ਮਨਾ ਰਹੇ ਹਾਂ ਇਹਨਾਂ ਦਿਨਾਂ ਦੇ ਅੰਦਰ। ਕਿੰਨੀ ਜ਼ਿਆਦਾ ਸਾਨੂੰ ਉਸ ਦੀ ਆਰਾਧਨਾ ਕਰਨ ਦੀ ਜ਼ਰੂਰਤ ਆ, ਉਹਦੀ ਸਤੂਤੀ ਕਰਨ ਦੀ ਜ਼ਰੂਰਤ ਆ ਕਿ ਕਿੰਨੇ ਮਹਾਨ ਪਰਮੇਸ਼ਵਰ ਦੀ ਅਸੀਂ ਆਰਾਧਨਾ ਕਰਦੇ ਹਾਂ। ਸੋ ਅੱਜ ਅਸੀਂ ਜੋਤਸ਼ੀਆਂ ਦੇ ਬਾਰੇ ਵਿੱਚ ਸਿੱਖਿਆ ਕਿ ਉਹ ਕਿਉਂ ਸੋਨਾ, ਲੁਬਾਨ ਤੇ ਗੰਧਰਸ ਪਰਮੇਸ਼ਵਰ ਨੂੰ, ਪ੍ਰਭੂ ਯੀਸ਼ੂ ਮਸੀਹ ਨੂੰ ਭੇਟ ਚੜਾਉਣ ਆਏ ਔਰ ਉਸ ਦਾ ਮਤਲਬ ਅਸੀਂ ਸਿੱਖਿਆ। ਔਰ ਪ੍ਰਭੂ ਤੁਹਾਨੂੰ ਸਾਰਿਆਂ ਨੂੰ ਇਸ ਵਚਨ ਦੇ ਦੁਆਰਾ ਬਰਕਤ ਦੇਵੇ। ਸਾਰਿਆਂ ਨੂੰ ਜੈ ਮਸੀਹ ਕੀ।